ਪੰਜਾਬ ਦੀ ਜ਼ਰਖੇਜ਼ ਧਰਤੀ ਨੇ ਬਹੁਤ ਸਾਰੇ ਇਹੋ ਜਿਹੇ lok nayak ਪੈਦਾ ਕੀਤੇ ਹੈ, ਜਿਹੜੇ ਜ਼ੁਲਮ ਦੇ ਖਿਲਾਫ ਹਿੱਕਾਂ ਡਾਹ ਕੇ ਖੜ੍ਹ ਗਏ, ਜਿਹੜੇ 47 ਦੀ ਵੰਡ ਤੋਂ ਪਹਿਲਾਂ ਸਾਂਝੇ ਪੰਜਾਬ ਦੇ lok nayak ਸਨ। daku malangi, ਅਕਸਰ ਕਿਹਾ ਜਾਂਦਾ ਹੈ ਕਿ ਉਹ ਜੱਗੇ ਡਾਕੂ ਦਾ ਸਮਕਾਲੀ ਸੀ। ਦੋਸਤੋ, ਤੁਸੀਂ ਜੁੜੇ ਹੋ nabar bande channel ਦੇ ਨਾਲ। ਪੰਜਾਬ ਦੀ ਜ਼ਰਖੇਜ਼ ਧਰਤੀ ਨੇ ਬਹੁਤ ਸਾਰੇ ਇਹੋ ਜਿਹੇ lok nayak ਪੈਦਾ ਕੀਤੇ ਹੈ, ਜਿਹੜੇ ਜ਼ੁਲਮ ਦੇ ਖਿਲਾਫ ਹਿੱਕਾਂ ਡਾਹ ਕੇ ਖੜ੍ਹ ਗਏ। ਜ਼ੁਲਮ ਭਾਵੇਂ ਉਹ ਸਰਕਾਰ ਦਾ ਹੋਵੇ ਤੇ ਭਾਵੇਂ ਕਿਸੇ ਨਿੱਜੀ ਵਿਅਕਤੀ ਦਾ। ਸੋ ਇਹੋ ਜਿਹੇ ਲੋਕ ਨਾਇਕਾਂ ਦੇ ਵਿੱਚੋਂ ਬਹੁਤ ਸਾਰੇ lok nayak ਅਜਿਹੇ ਹੋਏ ਹੈ, ਜਿਹੜੇ 47 ਦੀ ਵੰਡ ਤੋਂ ਪਹਿਲਾਂ ਸਾਂਝੇ ਪੰਜਾਬ ਦੇ lok nayak ਸਨ। ਸੋ ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਨਾਇਕਾਂ ਨੂੰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਬਾਗੀ ਐਲਾਨ ਦਿੱਤਾ, 10 ਨੰਬਰੀ ਐਲਾਨ ਦਿੱਤਾ ਜਾਂ ਡਾਕੂ ਐਲਾਨ ਦਿੱਤਾ। ਸੋ ਉਹਨਾਂ ਵਿੱਚੋਂ ਹੀ ਇੱਕ daku malangi ਦਾ ਅੱਜ ਅਸੀਂ ਜ਼ਿਕਰ ਕਰਨ ਜਾ ਰਹੇ ਹਾਂ। daku malangi, ਅਕਸਰ ਕਿਹਾ ਜਾਂਦਾ ਹੈ ਕਿ ਉਹ ਜੱਗੇ ਡਾਕੂ ਦਾ ਸਮਕਾਲੀ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਜੱਗਾ ਡਾਕੂ daku malangi ਦੇ ਮਾਰੇ ਜਾਣ ਤੋਂ ਬਾਅਦ ਉਸ ਦੀ ਮਾਂ ਦਾ ਪਤਾ ਲੈਣ ਗਿਆ, ਉਸ ਦੇ ਡੇਰੇ ਤੇ ਗਿਆ, ਜਿੱਥੇ ਉਸ ਦੀ ਮੁਖਬਰੀ ਹੋ ਗਈ ਅਤੇ ਉੱਥੇ ਹੀ ਜੱਗਾ ਡਾਕੂ ਮਾਰਿਆ ਗਿਆ। ਸੋ ਆਓ ਗੱਲ ਕਰਦੇ ਹਾਂ daku malangi ਦੀ। daku malangi ਜ਼ਾਤ ਦਾ ਫਕੀਰ ਸੀ। ਅਜੇ ਉਹ 6 ਮਹੀਨਿਆਂ ਦਾ ਹੀ ਸੀ ਕਿ ਉਸ ਦਾ ਪਿਓ ਮਰ ਗਿਆ। ਪਿੰਡ ਦੇ ਚੌਧਰੀ ਨੇ ਉਸ ਦੀ ਅੱਧਾ ਮਰਬਾ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ। ਉਸ ਦੀ ਮਾਂ ਨੇ, ਵਿਧਵਾ ਮਾਂ ਨੇ ਬਹੁਤ ਪਾਪੜ ਵੇਲੇ, ਹਰ ਸੰਭਵ ਕੋਸ਼ਿਸ਼ ਕੀਤੀ ਕਿ ਉਸ ਦੀ ਜ਼ਮੀਨ ਚੌਧਰੀ ਛੱਡ ਦੇਵੇ, ਪਰ ਚੌਧਰੀ ਉਸ ਦੀ ਜ਼ਮੀਨ ਤੇ ਕਾਬਜ਼ ਹੋ ਗਿਆ, ਇੱਕ ਵਿਧਵਾ ਔਰਤ ਦੀ, ਜਿਹਨੇ ਜ਼ਮੀਨ ਨਾ ਛੱਡੀ। ਸੋ ਉਹਨੂੰ ਆਪਣਾ ਘਰ ਚਲਾਉਣ ਦੀ ਖਾਤਰ ਮਜਬੂਰਨ ਕਿਹਾ ਜਾਂਦਾ ਹੈ ਕਿ ਉਸਨੇ ਇੱਕ ਸਿੱਖ ਵਿਅਕਤੀ ਦੇ ਨਾਲ ਵਿਆਹ ਕਰਵਾ ਲਿਆ। daku malangi ਦਾ ਜਿਹੜਾ ਦੂਜਾ ਭਰਾ, ਉਹਦਾ ਨਾਂ ਸੀ ਸੁਦਾਗਰ ਸਿੰਘ, ਜਿਹੜਾ ਕਿ ਉਸੇ ਦੂਜੇ ਪਿਓ ਦੀ ਔਲਾਦ ਸੀ। daku malangi ਹੱਡਾਂ ਪੈਰਾਂ ਦਾ ਬਹੁਤ ਖੁੱਲ੍ਹਾ ਸੀ, ਕਬੱਡੀ ਦਾ ਬਹੁਤ ਤਗੜਾ ਖਿਡਾਰੀ ਸੀ, ਜਾਫੀ ਬੜਾ ਮੰਨਿਆ ਪਰਮੰਨਿਆ ਸੀ। ਉਸ ਦਾ ਡੀਲ ਡੌਲ ਵੇਖ ਕੇ, ਉਸ ਦਾ ਸੋਹਣਾ ਜੁੱਸਾ ਵੇਖ ਕੇ ਕਲਾਲ ਜਾਤੀ ਦੀ ਇੱਕ ਕੁੜੀ ਨੇ daku malangi ਦੇ ਨਾਲ ਉਸ ਦੇ ਘਰ ਆ ਕੇ ਰਹਿਣਾ ਸ਼ੁਰੂ ਕਰ ਦਿੱਤਾ, ਬਿਨਾਂ ਨਿਕਾਹ ਕੀਤਿਆਂ ਹੀ। ਸੋ ਕੁਦਰਤੀ ਗੱਲ ਹੈ ਕਿ ਘਰ ਨੂੰ ਚਲਾਉਣ ਦੀ ਖਾਤਰ ਪੈਸੇ ਦੀ ਲੋੜ ਸੀ ਤੇ ਪੈਸੇ ਦਾ ਸਰੋਤ ਜੇ ਉਹ ਜ਼ਮੀਨ ਸੀ। ਸੋ ਗੁਜ਼ਾਰਾ ਨਾ ਚੱਲਦਾ ਵੇਖ ਕੇ daku malangi ਨੇ ਇਹ ਕੋਸ਼ਿਸ਼ ਕੀਤੀ ਕਿ ਚੌਧਰੀ ਦੇ ਹੇਠੋਂ ਆਪਣੀ ਜ਼ਮੀਨ ਕਢਵਾ ਲਈ ਜਾਵੇ।
ਉਹ اپنے ਛੋਟੇ ਭਰਾ ਸੁਦਾਗਰ ਸਿੰਘ ਨੂੰ ਨਾਲ ਲੈ ਕੇ, ਸੁਦਾਗਰ ਸਿੰਘ ਨੇ ਉਸ ਦੀ ਅੱਧਾ ਮੁਰੱਬੇ ਭੋਏਂ ਦੇ ਵਿੱਚ ਹਲ ਵਾਹੁਣਾ ਸ਼ੁਰੂ ਕਰ ਦਿੱਤਾ ਤੇ daku malangi ਨੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਚੌਧਰੀ ਨਾ ਆਇਆ, ਉਹ ਦਿਲੋਂ ਖਾਰ ਰੱਖਣ ਲੱਗ ਪਿਆ। ਉਹਨਾਂ ਜ਼ਮਾਨਿਆਂ ਵਿੱਚ ਚੌਧਰੀਆਂ ਅਤੇ ਜ਼ੈਲਦਾਰਾਂ ਦੀ ਸਰਕਾਰੀ ਦਰਬਾਰੇ ਤੂਤੀ ਬੋਲਦੀ ਸੀ। ਜ਼ੈਲਦਾਰਾਂ ਤੇ ਚੌਧਰੀਆਂ ਨੇ ਉਸ ਨਾਲ ਖਾਰ ਰੱਖਣੀ ਸ਼ੁਰੂ ਕਰ ਦਿੱਤੀ। ਪਿੰਡ ਦੀ ਮਸਾਣੀ, ਜਿਹੜੀ ਸਾਰੇ ਪਿੰਡ ਦੀਆਂ ਤੰਦੂਰ ਦੇ ਉੱਤੇ ਰੋਟੀਆਂ ਲਾਹੁੰਦੀ ਸੀ, ਉਹਨੂੰ ਜ਼ੈਲਦਾਰਾਂ ਨੇ ਸਿਖਾਇਆ ਕਿ daku malangi ਨੇ ਆਪਣੇ ਘਰੇ ਬਿਨਾਂ ਨਿਕਾਹੀ ਤੀਵੀਂ ਰੱਖੀ ਹੋਈ ਹੈ, ਜਿਸ ਕਰਕੇ ਜੇ ਤੂੰ ਉਹਦੀਆਂ ਰੋਟੀਆਂ ਲਾਹੀਆਂ ਤਾਂ ਸਾਡੀਆਂ ਜਨਾਨੀਆਂ ਤੇਰੇ ਕੋਲੋਂ ਰੋਟੀਆਂ ਲੁਹਾਉਣੀਆਂ ਬੰਦ ਕਰ ਦੇਣਗੀਆਂ। ਜਦੋਂ ਵੀ daku malangi ਦੀ ਘਰ ਵਾਲੀ ਤੇਰੇ ਕੋਲੇ ਰੋਟੀਆਂ ਲੁਹਾਉਣ ਆਵੇ ਤਾਂ ਤੂੰ ਰੋਟੀਆਂ ਨਹੀਂ ਲਾਹੁਣੀਆਂ। ਸੋ ਕੁਦਰਤੀ ਗੱਲ ਹੈ, ਜਦੋਂ daku malangi ਦੀ ਘਰ ਵਾਲੀ ਆਟਾ ਲੈ ਕੇ ਗਈ ਤੇ ਮਸਾਣੀ ਨੂੰ ਕਹਿਣ ਲੱਗੀ ਕਿ ਮੇਰੀਆਂ ਰੋਟੀਆਂ ਲਾਹ ਦੇ, ਪਰ ਮਸਾਣੀ ਨੇ ਜਵਾਬ ਦੇ ਦਿੱਤਾ ਕਿ ਤੂੰ ਬਿਨਾਂ ਨਿਕਾਹੀ ਹੋਈ, ਬੇਨਿਕਾਹੀ ਔਰਤ ਜਿਹੜੀ ਹੈਗੀ ਹੈ, ਮਲੰਗੀ ਦੇ ਘਰ ਰਹਿ ਰਹੀ ਹੈ। ਉਸਨੇ ਉਸ ਦੀ ਬੇਇੱਜ਼ਤੀ ਵੀ ਕੀਤੀ, ਵੱਧ ਘੱਟ ਵੀ ਬੋਲਿਆ। ਸੋ ਮਲੰਗੀ ਦੀ ਘਰਵਾਲੀ ਨੇ ਹੂ ਬਹੂ ਜੋ ਕੁਝ ਮਸਾਣੀ ਨੇ ਕਿਹਾ ਸੀਗਾ ਤੇ ਜਿਵੇਂ ਜਿਵੇਂ ਉਹਦੀ ਬੇਇੱਜ਼ਤੀ ਕੀਤੀ ਸੀ, ਉਹਨੇ ਆ ਕੇ daku malangi ਨੂੰ ਦੱਸਿਆ। ਮਲੰਗੀ ਖਫਾ ਹੋਇਆ ਇਸ ਗੱਲ ਤੋਂ। ਉਹ ਚੌਧਰੀਆਂ ਦੇ ਉਹਨੇ ਬੁਰਾ ਭਲਾ ਕਿਹਾ, ਜ਼ੈਲਦਾਰਾਂ ਨੂੰ ਬੁਰਾ ਭਲਾ ਕਿਹਾ, ਉਹਨਾਂ ਦੇ ਘਰ ਜਾ ਕੇ ਗਾਲਾਂ ਕੱਢੀਆਂ। ਜਦੋਂ ਗਾਲਾਂ ਕੱਢੀਆਂ, ਉਹਨਾਂ ਨੂੰ ਹੋਰ ਭਾਂਬੜ ਮੱਚ ਗਿਆ। ਜ਼ੈਲਦਾਰਾਂ ਦੇ ਮੁੰਡੇ ਡਾਂਗਾਂ ਲੈ ਕੇ ਤੇ daku malangi ਨੂੰ ਆ ਪਏ। daku malangi ਡੀਲ ਡੌਲ ਦਾ ਖੁੱਲ੍ਹਾ ਸੀਗਾ, ਬੜਾ ਤਗੜਾ ਮੁਕਾਬਲਾ ਕੀਤਾ ਉਹਨੇ, ਪਰ ਮੁੰਡੇ ਜ਼ਿਆਦੇ ਸੀਗੇ, ਫਿਰ ਵੀ ਉਹਨਾਂ daku malangi ਨੂੰ ਕੁੱਟਿਆ। daku malangi ਨੇ ਦਿਲ ਵਿੱਚ ਰੰਜਿਸ਼ ਰੱਖੀ। ਚੌਧਰੀਆਂ ਨੇ ਉਲਟਾ daku malangi ਦੇ ਉੱਤੇ ਪਰਚਾ ਵੀ ਦਰਜ ਕਰਵਾ ਦਿੱਤਾ। ਮਲੰਗੀ ਹੋਰੀਂ ਹਵਾਲਾਤ ਦੇ ਵਿੱਚ ਹੀ ਸਨ ਕਿ ਇੱਕ ਦਿਨ ਜ਼ੈਲਦਾਰਾਂ ਦੇ ਬੰਦਿਆਂ ਨੇ daku malangi ਦੀ ਭੈਣ ਨੂੰ ਹੱਥ ਪਾ ਲਿਆ ਤੇ ਉਸ ਦੀ ਇੱਜ਼ਤ ਤਾਰ-ਤਾਰ ਕਰ ਦਿੱਤੀ। daku malangi ਦੀ ਅੰਨ੍ਹੀ ਮਾਂ ਕੰਧਾਂ ਨਾਲ ਟੱਕਰਾਂ ਮਾਰ-ਮਾਰ ਕੇ ਰੋਈ, ਬਿਥਾ ਵੀ ਹੋ ਗਈ। ਸੋ ਇਹ ਸਾਰਾ ਵਾਕਿਆ ਜਦੋਂ daku malangi ਤੇ ਉਸਦੇ ਸਾਥੀ ਨੇ ਸੁਣਿਆ, daku malangi ਆਪਣੇ ਸਾਥੀ ਸਮੇਤ ਹਵਾਲਾਤ ਚੋਂ ਫਰਾਰ ਹੋ ਗਿਆ। ਸੋ ਵਾਪਸ ਆਉਂਦਿਆਂ ਸਾਰ ਹੀ ਉਸਨੇ, ਜਿਹੜਾ ਕਿ ਉਹਦਾ ਆਪਦਾ ਪਿੰਡ ਸੀ, ਜ਼ਿਲ੍ਹਾ ਲਾਹੌਰ, ਤਹਿਸੀਲ ਕਸੂਰ ਤੇ ਪਿੰਡ ਸਿੱਧੂਪੁਰ, ਸਿੱਧੂਪੁਰ ਦੇ ਜ਼ੈਲਦਾਰਾਂ ਦੀਆਂ ਜਨਾਨੀਆਂ ਨੂੰ ਛੱਡ ਕੇ ਉਹਨਾਂ ਦਾ ਸਾਰਾ ਟੱਬਰ ਮਾਰ ਦਿੱਤਾ। ਸਿਰਫ ਇੱਕ ਮੁੰਡਾ ਬਚਿਆ, ਜਿਹੜਾ ਕਿ ਆਪਣੀ ਜਾਨ ਬਚਾ ਕੇ ਭੱਜਿਆ। daku malangi ਦੇ ਸਾਥੀ ਹਰਨਾਮੇ ਅਤੇ daku malangi ਨੇ ਰਾਜਾ ਤੇਲੀ, ਝੰਗ ਦੇ ਜੁੰਮੇ, ਜਮਸ਼ੇਰ ਦੇ ਉਧੂ ਬਾਹਮਣ ਨੂੰ ਨਾਲ ਲੈ ਕੇ ਇੱਕ ਡਾਕੂਆਂ ਦਾ ਗਰੋਹ ਬਣਾ ਲਿਆ, ਜਿਹੜਾ ਗਰੋਹ ਸੂਦਖੋਰ ਸ਼ਾਹੂਕਾਰਾਂ ਦੇ ਘਰ ਡਾਕੇ ਮਾਰਨ ਲੱਗਾ।
ਸ਼ਾਹੂਕਾਰਾਂ ਘਰੇ ਡਾਕੇ ਮਾਰਦੇ ਅਤੇ ਗਰੀਬ ਲੋਕਾਂ ਵਿੱਚ ਵੰਡ ਦਿੰਦੇ। daku malangi ਦੇ ਗਰੋਹ ਨੇ ਚੂਨੀਆਂ ਨੇੜੇ ਇੱਕ ਸ਼ਾਹੂਕਾਰ ਦੇ ਘਰ ਡਾਕਾ ਮਾਰਿਆ ਅਤੇ ਉਸ ਦੇ ਸਾਰੇ ਵਹੀ ਖਾਤੇ ਸਾੜ ਦਿੱਤੇ ਤੇ ਜੋ ਪੈਸਾ ਧੇਲਾ ਸੀ ਉਹ ਗਰੀਬਾਂ ਵਿੱਚ ਵੰਡ ਦਿੱਤਾ ਅਤੇ ਉਸ ਨੂੰ ਇੰਨਾ ਕੁੱਟਿਆ, ਇੰਨੇ ਉਸ ਦੇ ਸਿਰ ਵਿੱਚ ਛਿੱਤਰ ਮਾਰੇ ਕਿ ਉਸ ਦਾ ਸਿਰ ਗੰਜਾ ਕਰ ਦਿੱਤਾ। ਜਿਹੜਾ ਵੀ ਥਾਣੇਦਾਰ daku malangi ਦੇ ਸਾਹਮਣੇ ਆਉਂਦਾ, ਉਹ ਜਾਨ ਬਚਾ ਕੇ ਵਾਪਸ ਨਾ ਜਾ ਸਕਦਾ ਹੁੰਦਾ। ਸ਼ੇਰੋਂ ਕਾਨੇ ਪਿੰਡ ਦਾ ਇੱਕ ਸ਼ਾਹੂਕਾਰ, ਜਿਹੜਾ ਲੋਕਾਂ ਤੋਂ ਪਸ਼ੂ ਲੈ ਕੇ ਉਸਦੇ ਪੈਸੇ ਨਹੀਂ ਸੀ ਦਿੰਦਾ, ਉਸ ਨੂੰ ਇੰਨਾ ਕੁੱਟਿਆ, ਇੰਨਾ ਮਾਰਿਆ ਕਿ ਉਸਦੇ ਸਿਰ ਵਿੱਚ ਜੁੱਤੀਆਂ ਮਾਰ-ਮਾਰ ਕੇ ਉਸ ਦਾ ਸਿਰ ਗੰਜਾ ਕਰ ਦਿੱਤਾ। ਲਹਿੰਦੇ ਪੰਜਾਬ ਦਾ ਲੇਖਕ ਇਕਬਾਲ ਅਸਦ ਆਪਣੀ ਬਹੁਮੁੱਲੀ ਕਿਰਤ ਪੰਜਾਬ ਦੇ ਲਜਪਾਲ ਪੁੱਤਰ ਵਿੱਚ ਲਿਖਦਾ ਹੈ ਕਿ ਅੰਗਰੇਜ਼ੀ ਰਾਜ ਸਮੇਂ ਚੂਨੀਆਂ ਨੇੜੇ ਬੱਗੇ ਨਾਂ ਦੇ ਪਿੰਡ ਵਿੱਚ ਇੱਕ ਫਤਿਹ ਅਰਾਈਂ ਰਹਿੰਦਾ ਸੀ, ਜਿਹੜਾ daku malangi ਦਾ ਯਾਰ ਸੀ, ਪਰ ਘਰੋਂ ਬਹੁਤਾ ਕਮਜ਼ੋਰ ਸੀ। daku malangi ਦੀ ਯਾਰੀ ਨੇ ਉਸ ਨੂੰ ਕੱਖਪਤੀ ਤੋਂ ਲੱਖਪਤੀ ਬਣਾ ਦਿੱਤਾ। ਕਿਹਾ ਜਾਂਦਾ ਹੈ ਕਿ daku malangi ਜਮਸ਼ੇਰ ਵਾਲੇ ਸੋਹਣ ਸਿੰਘ ਦਾ ਕਤਲ ਕਰਕੇ ਮੱਬੂ ਦੇ ਖੂਹ ਤੇ ਜਾ ਕੇ ਲੱਕ ਸਿੱਧਾ ਕਰਨ ਲਈ ਲੇਟ ਗਿਆ। ਉਦੋਂ ਤੱਕ ਅੰਗਰੇਜ਼ੀ ਸਰਕਾਰ ਨੇ daku malangi ਦੇ ਸਿਰ ਦੇ ਉੱਤੇ ਇਨਾਮ ਰੱਖ ਦਿੱਤਾ ਹੋਇਆ ਸੀ। ਮੱਬੂ ਨੇ ਉਸੇ ਲਾਲਚ ਵਸ ਪੁਲਿਸ ਨੂੰ ਖਬਰ ਕਰ ਦਿੱਤੀ। ਪੁਲਿਸ ਚੜ੍ਹ ਕੇ ਆ ਗਈ। ਜਦੋਂ ਪੁਲਿਸ ਆਈ, ਇਸ ਗੱਲ ਦੀ daku malangi ਨੂੰ ਖਬਰ ਹੋਈ ਤਾਂ daku malangi ਦੇ ਸਾਥੀਆਂ ਨੇ ਪੁਲਿਸ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਪੁਲਿਸ ਜਾਨ ਬਚਾ ਕੇ ਭੱਜ ਗਈ। ਉਸ ਵੇਲੇ daku malangi ਨੂੰ ਮੱਬੂ ਦੀ ਗਦਾਰੀ ਬਾਰੇ ਪਤਾ ਲੱਗਿਆ। ਇੱਕ ਵਾਰ ਤਾਂ ਉਹ ਆਪਣੇ ਸਾਥੀਆਂ ਨਾਲ ਗਰਜ ਕੇ ਚਲਾ ਗਿਆ, ਪਰ ਕੁਝ ਦਿਨਾਂ ਬਾਅਦ ਆ ਕੇ ਉਸਨੇ ਮੱਬੂ ਦੀਆਂ ਲੱਤਾਂ ਵੱਢ ਸੁੱਟੀਆਂ ਅਤੇ ਉਸ ਦੀ ਤੀਵੀਂ ਨੂੰ ਚੁੱਕ ਕੇ ਫਤਿਹ ਅਰਾਈਂ ਦੇ ਡੇਰੇ ਤੇ ਲੈ ਗਿਆ। ਫਤਿਹ ਅਰਾਈਂ ਨਾਲ daku malangi ਦੀ ਮੁਲਾਜ਼ੇਦਾਰੀ ਬਹੁਤ ਪੁਰਾਣੀ ਸੀ। ਫਤਿਹ ਅਰਾਈਂ ਨੇ daku malangi ਦੇ ਗਰੋਹ ਨੂੰ ਮੇਥਿਆਂ ਵਿੱਚ ਭੰਗ ਮਿਲਾ ਕੇ ਭੰਗ ਵਾਲੇ ਪਕੌੜੇ ਖਵਾ ਦਿੱਤੇ। ਜਦੋਂ ਉਹਨਾਂ ਨੂੰ ਘੂਕੀ ਚੜ੍ਹ ਗਈ, daku malangi ਦੇ ਸਿਰ ਦੇ ਉੱਤੇ ਰੱਖੇ ਹੋਏ ਇਨਾਮ ਦੇ ਲਾਲਚ ਵਸ ਉਸਨੇ ਪੁਲਿਸ ਨੂੰ ਖਬਰ ਕਰ ਦਿੱਤੀ। ਪੁਲਿਸ ਨੇ ਆ ਕੇ daku malangi ਅਤੇ ਉਸਦੇ ਸਾਥੀਆਂ ਨੂੰ ਫੜ ਲਿਆ, ਥਾਣੇ ਲੈ ਗਈ। ਮੁਕੱਦਮਾ ਚੱਲਿਆ ਅਤੇ daku malangi ਨੂੰ ਉਮਰ ਕੈਦ ਦੀ ਸਜ਼ਾ ਹੋ ਗਈ। ਉਮਰ ਕੈਦ ਤੋਂ ਬਾਅਦ daku malangi ਨੂੰ ਕਾਲੇ ਪਾਣੀ ਭੇਜ ਦਿੱਤਾ ਗਿਆ, ਜਿੱਥੇ ਉਹ ਲੰਮੀ ਬਿਮਾਰੀ ਤੋਂ ਬਾਅਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਤੁਰ ਗਿਆ। ਕਿਹਾ ਜਾਂਦਾ ਹੈ ਕਿ ਡਾਕੂ ਜੱਗਾ daku malangi ਦਾ ਸਮਕਾਲੀ ਸੀ।
daku malangi ਦੇ ਮਰਨ ਤੋਂ ਬਾਅਦ ਜੱਗਾ ਡਾਕੂ ਉਸ ਦੀ ਮਾਂ ਦੀ ਖਬਰਸਾਰ ਲੈਣ ਜਾਂਦਾ ਹੁੰਦਾ ਸੀ। ਕਿਹਾ ਜਾਂਦਾ ਹੈ ਕਿ ਉਸ ਦੀ ਮਾਂ ਦੀ ਖਬਰਸਾਰ ਲੈਣ ਗਿਆ ਜੱਗਾ ਡਾਕੂ ਉੱਥੇ ਹੀ ਮਾਰਿਆ ਗਿਆ ਸੀ। ਸੋ ਇਤਿਹਾਸ ਗਵਾਹ ਹੈ ਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੈ ਜਿਹੜੇ ਕਿ ਜਿਨ੍ਹਾਂ ਦੀ ਪ੍ਰਵਿਰਤੀ ਡਾਕੂਆਂ ਵਾਲੀ ਨਹੀਂ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਜਰਾਇਮ ਪੇਸ਼ਾ ਉਹ ਲੋਕ ਨਹੀਂ ਸਨ, ਪਰ ਹਾਲਾਤਾਂ ਨੇ ਮਜਬੂਰ ਕਰਕੇ ਉਹਨਾਂ ਨੂੰ ਡਾਕੂ ਬਣਾ ਦਿੱਤਾ। ਜਦੋਂ ਉਹਨਾਂ ਦੀ ਕਿਤੇ ਵੀ ਸਰਕਾਰੀ ਦਰਬਾਰੇ ਕੋਈ ਸੁਣਵਾਈ ਨਹੀਂ ਹੋਈ, ਉਹਨਾਂ ਦੇ ਹੱਕ ਕੁਚਲੇ ਗਏ, ਦੱਬੇ ਗਏ, ਉਹ ਇਨਸਾਫ ਪਸੰਦ, ਇਮਾਨਦਾਰ, ਚੰਗੇ ਪੇਂਡੂ, ਚੰਗੇ ਸ਼ਹਿਰੀ ਲੋਕ ਹਥਿਆਰ ਚੁੱਕਣ ਵਾਸਤੇ ਮਜਬੂਰ ਹੋ ਗਏ। ਤੋ ਦੋਸਤੋ, ਇਹ ਸੀ daku malangi ਦੀ ਕਹਾਣੀ, ਜਿਸ ਦੇ ਬਾਰੇ ਅਕਸਰ ਹੀ ਕਿਹਾ ਜਾਂਦਾ ਸੀ ਕਿ daku malangi ਦੇ ਦੌਰ ਦੇ ਵਿੱਚ, ਉਸ ਜ਼ਮਾਨੇ ਦੇ ਵਿੱਚ, ਸਾਂਝੇ ਪੰਜਾਬ ਦੇ ਦੌਰ ਵਿੱਚ ਇਹ ਕਹਾਵਤ ਬੜੀ ਮਸ਼ਹੂਰ ਸੀ ਕਿ ਦਿਨੇ ਰਾਜ ਫਰੰਗੀ ਦਾ ਤੇ ਰਾਤੀਂ ਰਾਜ ਮਲੰਗੀ ਦਾ। ਸੋ ਮਿਲਦੇ ਹਾਂ ਕਿਸੇ ਹੋਰ ਇਹੋ ਜਿਹੀ ਕਹਾਣੀ ਨੂੰ ਲੈ ਕੇ, ਕਿਸੇ ਇਹੋ ਜਿਹੇ lok nayak ਦੇ ਨਾਲ, ਉਹਨਾਂ ਦੀ ਜ਼ਿੰਦਗੀ ਦੇ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ। ਸੋ ਤਦ ਤੱਕ ਤੁਸੀਂ ਵੇਖਦੇ ਰਹੋ nabar bande channel.